ਮੈਂ ਤੁਹਾਡਾ ਆਪਣਾ ਡਾਕਟਰ GS Gill, MD electro homeopathy medicine. ਆਪ ਸਭ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕਮ ਤੇ ਰਾਮ ਰਾਮ। ਤੇ ਅੱਜ ਅਸੀਂ ਗੱਲ ਕਰਾਂਗੇ ਸਰੀਰਕ ਕਸਰਤ ਬਾਰੇ ਕਿ ਸਾਡੇ ਲਈ ਕਿਉਂ ਜ਼ਰੂਰੀ ਹੈ। ਸਰੀਰਕ ਕਸਰਤ ਕਰਨ ਦੇ ਨਾਲ ਸਾਡੀਆਂ ਮਾਸਪੇਸ਼ੀਆਂ, ਰਗਾਂ ਅਤੇ ਪੱਠਿਆਂ ਦੇ ਵਿੱਚ ਮਜ਼ਬੂਤੀ ਆਉਣ ਦੇ ਨਾਲ ਨਾਲ ਸਾਨੂੰ ਤਾਕਤ ਅਤੇ ਸਰੀਰ ਦੇ ਵਿੱਚ ਚੁਸਤੀ ਆਉਂਦੀ ਹੈ। ਇਸ ਲਈ ਹਰੇਕ ਵਿਅਕਤੀ ਨੂੰ ਹਰ ਹਾਲਤ ਦੇ ਵਿੱਚ ਆਪਣੇ ਸਵਾਸਥ ਨੂੰ ਠੀਕ ਰੱਖਣ ਲਈ ਕਸਰਤ ਕਰਨੀ ਬਹੁਤ ਜ਼ਰੂਰੀ ਹੈ। ਅਤੇ ਸਾਡੇ ਸਰੀਰ ਦੇ ਮੁੱਖ ਤਿੰਨ ਅੰਗ, ਜਿਸ ਤਰ੍ਹਾਂ ਹਾਰਟ ਅਤੇ ਬ੍ਰੇਨ ਅਤੇ ਲਿਵਰ, ਇਹ ਕਸਰਤ ਕਰਨ ਦੇ ਨਾਲ ਐਕਟਿਵ ਹੋ ਜਾਂਦੇ ਹਨ ਅਤੇ ਬਲੱਡ ਸਰਕੂਲੇਸ਼ਨ ਫਾਸਟ ਚੱਲਣ ਲੱਗਦਾ ਹੈ ਅਤੇ ਉਹਦੀ ਗਤੀ, ਬਲੱਡ ਸਰਕੂਲੇਸ਼ਨ ਦੀ ਗਤੀ ਤੇਜ਼ ਹੋਣ ਦੇ ਕਾਰਨ ਬਲੱਡ ਸਰੀਰ ਦੇ ਹਰ ਅੰਗ ਤੱਕ ਪਹੁੰਚ ਜਾਂਦਾ ਹੈ ਅਤੇ ਸਾਹ ਦੀ ਕਿਰਿਆ, ਐਕਸਰਸਾਈਜ਼ ਕਰਨ ਦੇ ਨਾਲ ਸਾਹ ਦੀ ਕਿਰਿਆ ਤੇਜ਼ ਹੋਣ ਕਾਰਨ ਸਾਡੇ ਫੇਫੜਿਆਂ ਦੇ ਵਿੱਚ ਆਕਸੀਜਨ ਦੀ ਮਾਤਰਾ ਵੱਧ ਜਾਂਦੀ ਹੈ ਅਤੇ ਕਾਰਬਨ ਡਾਈਆਕਸਾਈਡ ਗੈਸ ਜੋ ਗੰਦੀ ਹੈ, ਉਹ ਸਾਡੇ ਸਰੀਰ ਦੇ ਵਿੱਚੋਂ, ਫੇਫੜਿਆਂ ਚੋਂ ਬਾਹਰ ਨਿਕਲ ਜਾਂਦੀ ਹੈ। ਪਸੀਨਾ ਅਤੇ ਮਲ ਮੂਤਰ ਦੇ ਦੁਆਰਾ ਸਾਡੀ ਬਾਡੀ ਦੇ ਵਿੱਚੋਂ ਅਨਵਾਂਟਡ ਪਦਾਰਥ ਬਾਹਰ ਨਿਕਲ ਜਾਂਦੇ ਹਨ ਅਤੇ ਬਲੱਡ ਚੰਗੀ ਤਰ੍ਹਾਂ ਸਾਫ਼, ਬਲੱਡ ਅਤੇ ਲਿੰਫ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਹਨ ਅਤੇ ਸਾਨੂੰ ਬਿਮਾਰੀ ਦਾ ਜਿਹੜਾ ਡਰ ਹੈ, ਉਹ ਬਹੁਤ ਘੱਟ ਜਾਂਦਾ ਹੈ ਅਤੇ ਸਾਨੂੰ ਨੀਂਦ ਵਧੀਆ ਆਉਂਦੀ ਹੈ, ਭੁੱਖ ਚੰਗੀ ਤਰ੍ਹਾਂ ਲੱਗਦੀ ਹੈ, ਖਾਣਾ ਸੌਖਾ ਹਾਜ਼ਮ ਹੋ ਜਾਂਦਾ ਹੈ ਅਤੇ ਕੰਮ ਕਰਨੇ ਨੂੰ ਸਾਡਾ ਮਨ ਕਰਦਾ ਹੈ ਅਤੇ ਵਿਅਕਤੀ ਐਕਟਿਵ ਅਤੇ ਸਮਾਰਟ ਰਹਿਣ ਲੱਗ ਜਾਂਦਾ ਹੈ ਅਤੇ ਬਿਮਾਰੀਆਂ ਦਾ ਖਦਸ਼ਾ ਸਾਨੂੰ ਬਹੁਤ ਘੱਟ ਜਾਂਦਾ ਹੈ। ਇਸ ਤੋਂ ਉਲਟ ਜੋ ਵਿਅਕਤੀ ਪ੍ਰੋਪਰ ਐਕਸਰਸਾਈਜ਼ ਜਾਂ ਕਸਰਤ ਨਹੀਂ ਕਰਦੇ, ਉਹਨਾਂ ਦੇ ਸਰੀਰ ਦਾ ਰੰਗ ਪੀਲਾ ਪੈ ਜਾਂਦਾ, ਹੱਥ ਪੈਰ ਢਿੱਲੇ ਹੋ ਜਾਂਦੇ ਹਨ ਅਤੇ ਸਰੀਰ ਸੁਸਤ ਰਹਿਣ ਲੱਗ ਜਾਂਦਾ ਹੈ ਅਤੇ ਨਾ ਚੰਗੀ ਤਰ੍ਹਾਂ ਭੁੱਖ ਲੱਗਦੀ ਹੈ ਅਤੇ ਉਹਨਾਂ ਨੂੰ ਲਿਵਰ ਦੇ ਵਿੱਚ ਬਲੱਡ ਜੰਮਣ ਦੇ ਨਾਲ ਜਾਂ ਬਲੱਡ ਕੰਜੈਸ਼ਨ ਦੇ ਨਾਲ ਹੋ ਜਾਂਦਾ ਹੈ ਅਤੇ ਜਿਹਦੇ ਨਾਲ ਉਹਨਾਂ ਨੂੰ ਬਵਾਸੀਰ ਦੀ ਜਿਹੜੀ ਬਿਮਾਰੀ ਹੈਗੀ ਆ, ਉਹ ਲੱਗ ਜਾਂਦੀ ਹੈ। ਅਤੇ ਜੋ ਵਿਅਕਤੀ ਹੈਲਦੀ ਫੂਡ ਖਾਂਦੇ ਹਨ ਅਤੇ ਸੈਰ ਨਹੀਂ ਕਰਦੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਉਹ ਘੇਰਾ ਪਾ ਲੈਂਦੀਆਂ ਹਨ। ਸੁਸਤੀ, ਉਹਨਾਂ ਪੇਸ਼ੈਂਟਾਂ ਨੂੰ ਉਹ ਸੁਸਤ ਅਤੇ ਕਾਲੇਪਨ ਦਾ ਸ਼ਿਕਾਰ ਹੋ ਜਾਂਦੇ ਹਨ ਅਤੇ ਇਸ ਤੋਂ ਇਲਾਵਾ ਉਹ ਵਹਿਮੀ ਵੀ ਪੇਸ਼ੈਂਟ ਹੋ ਜਾਂਦੇ ਹਨ। ਅਤੇ ਇਸ ਕਰਕੇ ਸਾਨੂੰ ਹਲਕੀ ਫੁਲਕੀ ਜਿੱਦਾਂ ਦੀ ਵੀ ਕਰ ਸਕਦੇ ਹਾਂ ਅਤੇ ਸਾਨੂੰ ਰੋਜ਼ 5 ਤੋਂ 10 ਮਿੰਟ ਜਾਂ 15 ਮਿੰਟ ਸਾਨੂੰ ਆਪਣੇ ਲਈ ਕੱਢਣੇ ਚਾਹੀਦੇ ਆ ਅਤੇ ਸਾਨੂੰ ਕਸਰਤ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਅਤੇ ਮੈਂ ਆਸ ਕਰਦਾ ਕਿ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੇਗੀ ਅਤੇ ਆਪ ਇਸ ਤੋਂ ਮੋਟੀਵੇਸ਼ਨ ਹੋਵੋਗੇ ਅਤੇ ਪਰਮਾਤਮਾ ਦੀ ਕਿਰਪਾ ਨਾਲ ਆਪ ਤੰਦਰੁਸਤ ਆਪਣੇ ਪਰਿਵਾਰਾਂ ਦੇ ਵਿੱਚ ਤੇ ਰਹੋਗੇ। ਅਤੇ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜਾਣਕਾਰੀ ਦੇ ਅਨੁਸਾਰ ਤੁਹਾਨੂੰ ਇਲੈਕਟ੍ਰੋ ਹੋਮਿਓਪੈਥੀ ਤੇ ਲਾ ਆਫ ਨੇਚਰ ਦੇ ਨਾਲ ਜੋੜਦਾ ਰਵਾਂ। ਅਤੇ ਪਰਮਾਤਮਾ ਤੋਂ ਆਸ ਕਰਦਾ ਕਿ ਆਪ ਆਪਣੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਤੰਦਰੁਸਤ ਰਹੋ ਅਤੇ ਮੇਰੇ ਵੀਡੀਓ ਨੂੰ ਜਿੱਦਾਂ ਆਪਨੇ ਪਹਿਲਾਂ ਵੱਡਾ ਹੁੰਗਾਰਾ ਪਿਆਰ ਦਿੱਤਾ ਅਤੇ ਉਸੇ ਤਰ੍ਹਾਂ ਹੁਣ ਵੀ ਦੇਵੋਗੇ। ਆਪ ਦਾ ਬਹੁਤ ਬਹੁਤ ਧੰਨਵਾਦ।